Charan Kamal Tere Dhoye Dhoye Peewa ਮੇਰੇ ਸਤਿਗੁਰੂ ਦੀਨ ਦਿਆਲਾ, ਮੇਰੇ ਸਤਿਗੁਰੂ ਦੀਨ ਦਿਆਲਾ। ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਿਹ।
ਵਾਹਿਗੁਰੂ ਜੀ ਫਤਿਹ, ਫਤਿਹ ਜੀ ਫਤਿਹ। ਬਹੁਤ ਸੁੰਦਰ
ਬਹੁਤ
ਇਧਰ ਸੇ ਬਹੁਤ ਸੁੰਦਰ।
ਬੜਾ ਇੰਜ ਲੱਗ ਰਿਹਾ ਕੀਰਤਨ ਫੁੱਲ ਫੁੱਲ ਫਲੈਸ਼ ਕੀਰਤਨ ਹੋ ਰਿਹਾ, ਬੜਾ ਆਨੰਦ।
ਇਹ ਇਹ ਦੇਖੋ, Charan Kamal Tere Dhoye Dhoye Peewa ਮੇਰੇ ਸਤਿਗੁਰ ਦੀਨ ਦਿਆਲਾ।
Thank you.
ये कितनी मोहब्बत अपने गुरु के साथ। ये ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇਹ ਰਚਨਾ, Charan Kamal Tere Dhoye Dhoye Peewa ਮੇਰੇ ਸਤਿਗੁਰ ਦੀਨ ਦਿਆਲ, ਤੇ ਦੀਨ ਤੇ ਦਿਆਲ ਹੋਣ ਵਾਲੇ ਮੇਰੇ ਸਤਿਗੁਰੂ ਹਨ। ਸਿਮਰ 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 ਨਾਮ ਜੀਵਾਂ ਤਨ ਮਨ ਹੋਏ ਨਿਹਾਲਾ। ਸਾਰਾ ਕੁਝ ਮੇਰਾ ਤਨ ਮਨ ਇੱਕਦਮ ਖਿੜ ਜਾਏਗਾ, ਕਿਰਪਾ ਹੋਏ ਤੇਰੀ ਜਿਵੇਂ ਤੇਰੇ ਸਿਮਰ ਸਿਮਰ ਕੇ ਤੇਰਾ ਨਾਮ ਜਪ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣਾ ਹਾਰਾ। ਤੁਸੀਂ ਬਹੁਤ ਸੁੰਦਰ ਗਾਇਆ ਮਿਊਜ਼ਿਕ ਦੇ ਨਾਲ, ਬੜੇ ਪ੍ਰੇਮ ਦੇ ਨਾਲ। ਜੋਗਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸ਼ੁਰੂਆਤ ਬੜੀ ਸੁੰਦਰ ਹੋਈ ਹੈ ਕਿ ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਾ ਹਾਰਾ। ਪੂਰਾ ਮਤਲਬ ਇੱਕਦਮ ਰੱਬ ਸਮਝਣਾ, ਆਪਣੇ ਸਤਿਗੁਰਾਂ ਨੂੰ ਰੱਬ ਸਮਝ ਕੇ ਉਹਨਾਂ ਨੇ ਸੁਪਰੀਮ ਲਾਰਡ ਤੂੰ ਹੀ ਹੈ ਬਈ, ਤੂੰ ਹੀ ਸਾਰਾ ਕੁਝ ਕ੍ਰੀਏਟ ਕਰਨ ਵਾਲਾ ਹੈ ਪ੍ਰਭੂ, ਆਪੇ ਕਰਨਾ ਹਾਰਾ। ਸਾਰੀ ਰਚਨਾ, ਸਾਰੀ ਸੰਸਾਰ, ਸਾਰੇ ਇਨਸਾਨ, ਸਾਰੇ ਜੀਵ ਜੰਤੂ ਸਭ ਤੇਰੇ ਹੋ ਜਾਏ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰ। ਮੈਂ ਤੇਰੇ ਚਰਨਾਂ ਦੀ ਧੂੜ ਮੰਗਦਾ, ਮੈਂ ਤੇਰੇ ਦਰਸ਼ਨਾਂ ਤੋਂ ਮੈਂ ਸੈਕਰੀਫਾਈਸ ਚਾਹਨਾ ਆਪਣਾ ਜੀਵਨ। ਫਿਰ ਅੱਗੋਂ ਦੇਖੋ ਜਿਹੜੀ ਮੈਨੂੰ ਬੜਾ ਹੀ ਮੇਰੇ ਮਨ ਨੂੰ ਬੜਾ ਸੁੰਦਰ ਮੈਨੂੰ ਆਨੰਦ ਦਿੰਦੀ ਹੈ ਇਹ ਵਾਲਾ ਅੰਤਰਾ ਜਿਹੜਾ, ਮੇਰੇ ਰਾਮ ਰਾਏ ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਜਿਵੇਂ ਤੂੰ ਰੱਖਣਾ ਚਾਹਣਾ ਮੈਂ ਉਸੇ ਤਰ੍ਹਾਂ ਰਹਾਂ ਮਹਾਰਾਜ, ਮੈਂ ਉਸੇ ਤਰ੍ਹਾਂ ਕਰਾਂ, ਇਹ ਮੇਰੀ ਇਹ ਮੇਰੇ ਤੇ ਕਿਰਪਾ ਕਰ ਵੀ ਮੈਂ ਇਹ ਸਵਾਲ ਜਵਾਬ ਨਾ ਕਰਾਂ ਵੀ ਆਹ ਮੈਨੂੰ ਨਹੀਂ ਮਿਲਿਆ, ਉਹ ਮੇਰੇ ਨਾਲ ਨਹੀਂ ਹੋਇਆ, ਆਹ ਮੈਂ ਕੰਮ ਸੋਚਿਆ ਸੀ ਇਹ ਤੇ ਮੇਰਾ ਪੂਰਾ ਨਹੀਂ ਆਇਆ, ਮੈਂ ਤਾਂ ਪਾਠ ਕਰਦਾ ਇਹ। ਨਾ ਨਾ ਨਾ, ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ। ਇਹ ਆਪਾਂ ਜੁੜ ਜਾਂਦੇ ਹਾਂ ਸਤਸੰਗ ਦੇ ਵਿੱਚ, ਆਪਣੀ ਕੋਈ ਮਤਲਬ ਇਹਦੇ ਵਿੱਚ ਹਿੰਮਤ ਨਹੀਂ ਹੈਗੀ, ਇਹ ਉਹਦੀ ਕਿਰਪਾ ਹੈ, ਉਹਨੂੰ ਭਾਉਂਦੇ ਹਾਂ ਆਪਾਂ ਤਾਂ, ਤਾਂ ਨਾਮ ਜਪਾਉਂਦਾ ਹੈ। We are the chosen ones. ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਨੇ ਇਸ ਗੱਲ ਦੀਆਂ। ਤੁਸੀਂ ਇਹ ਕੋਈ ਆਮ ਜਿਹੀ ਗੱਲ ਨਹੀਂ ਹੈਗੀ, ਸਾਰੇ ਕੰਮ ਕਾਰ ਛੱਡ ਕੇ ਜਾਂ ਕੰਮ ਤੇ ਬੈਠ ਕੇ ਵੀ ਇਸ ਪਾਸੇ ਜੁੜਦੇ ਹੋ, ਸੁਣਦੇ ਹੋ, ਪੜ੍ਹਦੇ ਹੋ, ਗਾਉਂਦੇ ਹੋ। ਮੈਂ ਕਹਿੰਦਾ ਕਮਾਲ ਹੈ। ਜਿਵੇਂ ਗੁਲਾਟੀ ਸਾਹਿਬ ਨੇ ਆਪਣੇ ਕੋਮਲ ਜੀ ਹੈਗੇ ਨੇ, ਆਪਣੇ ਜੋਗਿੰਦਰ ਜੀ ਹੈਗੇ ਨੇ, ਹੈਂ। ਤੇ ਇਹ ਇਹ ਬੜੀ ਵੱਡੀ ਗੱਲ ਹੈ। ਹੋਰ ਵੀ ਜਿਹੜੇ ਜਿਹੜੇ ਕੋਈ ਬਿਜ਼ਨਸ ਚੱਜ ਨੇ ਜਾਂ ਬੈਠਦੇ ਨੇ, ਸਾਹਿਬ ਜਸੂਜਾ ਜੀ ਰੋਜ਼ ਬੈਠਦੇ ਨੇ ਤਿੰਨ ਘੰਟੇ, ਇਹ ਆਪਦੇ ਬਿਜ਼ਨਸ ਤੇ ਰਹਿ ਕੇ ਵੀ ਆਪਦੇ ਮਤਲਬ ਕਿ ਖਿਆਲ ਉਸ ਪਾਸੇ, ਸਤਸੰਗ ਵਾਲੇ ਪਾਸੇ। ਸਾਰਿਆਂ ਨੂੰ ਬਹੁਤ ਬਹੁਤ ਨਮਸਕਾਰ ਹੈ, ਬਹੁਤ ਵੱਡੀ ਗੱਲ ਹੈ। ਕਿਚਨ 'ਚ ਕਰ ਰਹੀਆਂ ਕਈਆਂ, ਕਈ ਸਤਸੰਗਣ ਆਪਣੇ ਜਿਹੜੀਆਂ ਭੈਣਾਂ ਮਾਤਾਵਾਂ ਨੇ, ਉਸ ਕਿਚਨ ਦੇ ਵਿੱਚ ਕੰਮ ਕਰਦੇ ਕਰਦੇ ਵੀ ਇਹ ਸੁਣਦੇ ਰਹਿੰਦੇ ਨਾਲ, ਕਿਸੇ ਵੇਲੇ ਨਹੀਂ ਵੀਡੀਓ ਔਨ ਕਰ ਸਕਦੇ ਕਿਉਂਕਿ ਖਾਣਾ ਵੀ ਬਣਾਉਣਾ, ਸਾਰਾ ਟਾਈਮ ਇਹੀ ਹੈ ਸ਼ਾਮ ਦਾ। ਤੋ ਇਹ ਬੜਾ ਕਿਉਂ ਕਿਉਂ ਉਹਨੂੰ ਭਾਉਂਦੇ ਹੋ ਤੁਸੀਂ, ਉਹਨਾਂ ਨੂੰ ਪਤਾ ਹੈ ਮਹਾਰਾਜ ਵੀ ਇਹਨੇ ਦਾਲ ਸਬਜ਼ੀ ਵੀ ਕਰਨੀ ਹੈ ਪਰਿਵਾਰ ਵਾਸਤੇ, ਲੰਗਰ ਪਾਣੀ ਦੀ ਸੇਵਾ ਕਰਨੀ ਹੈ, ਲੇਕਿਨ ਨਾਲ ਨਾਲ ਸੁਣਨ ਦਿਓ ਇਹਨਾਂ, ਇਹਦੇ ਤੇ ਕਿਰਪਾ ਕਰ ਦਿਓ ਵੀ ਚਲੋ ਇਹ ਉਹ ਤਰਸ ਕਰਕੇ ਸਾਨੂੰ ਮਤਲਬ ਕਰਦਾ। ਤੁਧ ਭਾਵੈ ਤਾਂ ਨਾਮ ਜਪਾਵੈ, ਅਸੀਂ ਉਹਨੂੰ ਭਾ ਜਾਂਦੇ ਹਾਂ ਨਾ, ਉਹਨੂੰ ਅੱਛੇ ਲੱਗਦੇ ਆ। ਸੁੱਖ ਤੇਰਾ ਦਿੱਤਾ ਲਈਏ, ਤੇਰੇ ਦਿੱਤੇ ਜਿਹੜਾ ਵੀ ਸੁੱਖ ਮਿਲਦਾ ਮਹਾਰਾਜ ਤੂੰ ਹੀ ਜਿਹੜਾ ਦੇਣ ਵਾਲਾ ਹੈ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤੀ ਮਿਲਦੀ ਹੈ, ਭੁਗਤ ਹੈ ਜਿਹੜੇ ਸਾਰੇ ਭੁਗਤਦੇ ਆ ਆਪਣੇ ਕੰਫਰਟ ਹੈ ਲਾਈਫ ਦੇ, ਇਹ ਵੀ ਸਾਰੇ। ਤੇ ਜਿਹੜੀ ਜੁਗਤ, ਜਿਹੜੀ ਰਹਿਣ ਦਾ ਤਰੀਕਾ ਜਿਹੜਾ ਜੀਵਨ ਦਾ ਸਾਡਾ, ਉਹ ਵੀ ਅਸੀਂ ਤੇਰੇ ਤੋਂ ਮਹਾਰਾਜ, ਤੇਰੇ ਤੇ ਸੇਵਾ ਕਰਕੇ, ਤੇਰੀ ਸੇਵਾ ਕਰਦੇ ਹਾਂ ਤਾਂ ਸਾਨੂੰ ਇਹ ਮਿਲਦਾ ਹੈ, ਸਾਰਾ ਕੁਝ ਪਤਾ ਲੱਗਦਾ ਹੈ। ਜਿਸ ਤੂੰ ਆਪ ਕਰਾਏ, ਤੁਸੀਂ ਆਪ ਹੀ ਕਰਾਉਣ ਵਾਲੇ ਹੋ ਮਹਾਰਾਜ ਸਾਰਾ। ਤਹਾਂ ਬੈਕੁੰਠ, ਆ ਦੇਖੋ ਤੁਸੀਂ ਰੋਜ਼ ਬੈਕੁੰਠ ਦੇ ਮੌਜ ਲੈਂਦੇ ਹੋ। ਆਪਾਂ ਮਤਲਬ ਜੀਂਦੇ ਜੀ ਆਪਾਂ ਮਤਲਬ ਮੌਜ ਲੁੱਟਦੇ ਹਾਂ। ਇਹ ਯਾਦ ਰੱਖ ਲੈਣਾ, ਜੇ ਤੁਸੀਂ ਮੰਦਿਰ ਗੁਰਦੁਆਰੇ ਜਾਂਦੇ ਹੋ, ਤਹਾਂ ਬੈਕੁੰਠ ਜਾਂ ਕੀਰਤਨ ਤੇਰਾ, ਆਪਾਂ ਕੀਰਤਨ ਸੁਣਦੇ ਹਾਂ, ਕੀਰਤਨ ਕਰਦੇ ਹਾਂ, ਇਹ ਬੈਕੁੰਠ ਦੇ ਆਪਾਂ ਝੂਟੇ ਲੈਂਦੇ ਹਾਂ। ਬੈਕੁੰਠ, ਤਹਾਂ ਬੈਕੁੰਠ, ਆਹਾ ਤੇ ਮੇਰਾ ਜੀ ਲੈ ਜਾਂਦਾ, ਮੇਰੀ ਮਤਲਬ ਮਤਲਬ ਇੱਕਦਮ ਤਨ ਮਨ ਮੇਰਾ ਖਿੜ ਜਾਂਦਾ ਮੈਂ ਜਦੋਂ ਸੁਣਦਾ ਪੜ੍ਹਦਾ। ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ, ਤੂੰ ਸਾਡੇ ਸ਼ਰਧਾ ਵੀ ਆਪਣਾ ਜਿਹੜਾ ਫੇਥ ਹੈ ਉਹ ਤੂੰ ਹੀ ਭਰਦਾ ਮਹਾਰਾਜ ਸਾਡੇ ਦੇ ਵਿੱਚ, ਸਾਨੂੰ ਆਪੇ ਕੋਈ ਸਮਝ ਨਹੀਂ। ਵਾਹ ਵਾਹ, Charan Kamal Tere Dhoye, ਕੁਰਬਾਨ ਜਾਈ ਉਸ ਵੇਲਾ ਸੁਹਾਵੀ। ਇੰਨਾ ਮੋਸਟ ਵੰਡਰਫੁਲ ਟਾਈਮ ਜਿਹੜਾ, ਇੰਨਾ ਸੁੰਦਰ ਸਮਾਂ ਜਿਹੜਾ ਨਾ, ਉਸ ਤੇ ਮੈਂ ਕੁਰਬਾਨ ਜਾਣਾ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਉਸ ਸਮੇਂ ਦੇ ਉੱਤੇ। ਹੁਣ ਇਹ ਪੰਜ ਤੋਂ ਅੱਠ ਜਿਹੜੀ ਤੁਸੀਂ ਸੰਗਤ ਉੱਤੇ ਜੁੜਦੀ, ਸਾਡੇ ਅਮਰੀਕਾ 'ਚ ਸਾਢੇ ਸੱਤ ਤੋਂ ਸਾਢੇ ਦਸ ਹੈ, ਹਨਾ, ਕਿਸੇ ਵੇਲੇ ਸਾਢੇ ਛੇ ਤੋਂ ਸਾਢੇ ਨੌ ਹੋ ਜਾਂਦਾ ਹੈ, ਗਰਮੀ ਸਰਦੀ 'ਚ ਫਰਕ ਪੈ ਜਾਂਦਾ ਸਮਾਂ। ਮਤਲਬ ਉਸ ਸਮੇਂ ਦੇ ਉੱਤੇ ਕਹਿੰਦਾ ਹੈ ਕੁਰਬਾਨ ਜਾਣਾ ਚਾਹੀਦਾ ਸਾਨੂੰ। ਇਹ ਗੁਰੂ ਅਰਜਨ ਦੇਵ ਜੀ ਤਾਂ ਆਪਾਂ ਨੂੰ ਮੱਤ ਦੇ ਰਹੇ ਨੇ ਵੀ ਇਸ ਸਮੇਂ ਦੇ ਉੱਤੇ ਆ ਜਿਹੜਾ ਸਮਾਂ, ਤੁਸੀਂ ਜਿੰਨੀ ਦੇਰ ਵੀ ਬੈਠਦੇ ਹੋ, ਕੋਈ ਇੱਕ ਘੰਟਾ, ਕੋਈ ਦੋ ਘੰਟੇ, ਕੋਈ ਤਿੰਨ ਘੰਟੇ, ਕੋਈ ਕਈ ਵਾਰੀ ਚਾਰ ਘੰਟੇ ਵੀ ਆਪਾਂ ਬੈਠਦੇ ਹਾਂ, ਇਸ ਸਮੇਂ ਦੇ ਉੱਤੇ ਆਪਾਂ ਨੂੰ ਕੁਰਬਾਨ ਜਾਣਾ ਚਾਹੀਦਾ। ਵਾਹ, thank you ਮਹਾਰਾਜ, ਆ ਜਿਹੜਾ ਟਾਈਮ ਸਾਡਾ ਤੂੰ ਇਸ ਪਾਸੇ ਲਵਾਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੈ ਆਇਆ। ਜਿਸ ਘੜੀ ਤੇ ਮੈਂ ਤੇਰੇ ਦਰ ਦੇ ਉੱਤੇ ਆ ਗਿਆ ਮਹਾਰਾਜ। ਇਹ ਇਹ ਕੀਰਤਨ ਹੋ ਰਿਹਾ ਸਾਡੇ ਵਾਸਤੇ, ਇਹ ਮੰਦਿਰ ਗੁਰਦੁਆਰੇ ਤਰ੍ਹਾਂ ਹੈ। ਇਹ ਜਿਹੜੇ ਇਕੱਠੇ ਹੁੰਦੇ ਆਪਾਂ ਜ਼ੂਮ ਤੇ, ਜ਼ੂਮ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਜ਼ੂਮ ਸਤ ਜ਼ੂਮ ਜਿਹੜਾ ਇਹ ਇਹ ਜਿਹੜੀ ਹੈਗੀ ਐਪਲੀਕੇਸ਼ਨ, ਇਹਨੂੰ ਵੀ ਪ੍ਰਣਾਮ ਹੈ ਬਈ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਦਰਸ਼ਨ ਇਕੱਠੇ ਕਰਾ ਦਿੰਦੇ ਨੇ ਸਾਰਿਆਂ ਦੇ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਇੰਨਾ ਸੁੰਦਰ ਸਮਾਂ ਆਇਆ ਵਾਲਾ, ਇੰਨਾ ਵੰਡਰਫੁਲ ਸਮਾਂ ਹੈ ਕਿ ਜਿਤ ਤੁਮਰੈ ਦੁਆਰੇ ਆਇਆ, ਜਿਸ ਘੜੀ ਮੈਂ ਤੇਰੇ ਦੁਆਰੇ ਤੇ ਆ ਗਿਆ। ਨਾਨਕ ਕੋ ਪ੍ਰਭ ਭਏ ਕਿਰਪਾਲਾ। ਓ ਮਾਈ ਗॉड, ਮੈਨੂੰ ਇੰਨਾ ਪਿਆਰ ਕਰਦਾ, ਇੰਨਾ ਮੁਹੱਬਤ, ਇੰਨੀ ਕਿਰਪਾਲ ਹੋ ਗਿਆ ਮੇਰੇ ਤੇ, ਇੰਨਾ ਕੰਪੈਸ਼ਨੇਟ ਹੋ ਗਿਆ, ਇੰਨਾ ਮੇਰੇ ਨਾਲ ਮੁਹੱਬਤ ਕਰਨ ਲੱਗ ਪਿਆ ਰੱਬ ਤੇ ਮੇਰੇ ਤੇ ਦਿਆਲ ਹੋ ਗਿਆ। ਨਾਨਕ ਕੋ ਪ੍ਰਭ ਭਏ ਕਿਰਪਾਲਾ।